ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਗੱਲ ਕਰਾਂਗੇ ਜੀ, ਉਸ ਤੋਂ ਪਹਿਲਾਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਮੌਸਮ ਨਾਲ ਰਿਲੇਟਡ ਹੈ। ਉੱਤਰ ਭਾਰਤ ਵਿੱਚ ਇੱਕ ਵਾਰ ਫਿਰ ਤੋਂ ਠੰਡ ਨੇ ਦਸਤਕ ਦੇ ਦਿੱਤੀ ਹੈ। ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਤੇ ਦਿੱਲੀ NCR ਵਿੱਚ ਭਾਰੀ ਮੀਂਹ ਤੋਂ ਬਾਅਦ ਕੜਾਕੇ ਦੀ ਠੰਡ ਨੇ ਵਾਪਸੀ ਕਰ ਲਈ ਹੈ। ਮੌਸਮ ਵਿਭਾਗ ਨੇ ਅਗਲੇ 48 ਘੰਟਿਆਂ ਦੌਰਾਨ ਪੰਜ ਰਾਜਾਂ ਦੇ ਵਿੱਚ ਭਾਰੀ ਮੀਂਹ ਤੇ ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕੀਤੀ ਹੈ। ਇਸ ਦੌਰਾਨ ਮੈਦਾਨੀ ਇਲਾਕਿਆਂ ਵਿੱਚ ਵੀ ਹਲਕੀ ਬਾਰਿਸ਼ ਅਤੇ ਤੇਜ਼ ਹਵਾਵਾਂ ਦੇ ਨਾਲ ਮੌਸਮ ਵਿੱਚ ਬਦਲਾਅ ਆਉਣ ਦੀ ਉਮੀਦ ਹੈ। ਮਾਹਿਰਾਂ ਨੇ ਦੱਸਿਆ ਕਿ ਪੱਛਮੀ ਗੜਬੜੀ ਤਾਪਮਾਨ ਨੂੰ ਹੋਰ ਘਟਾਵੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਗੰਭੀਰ ਠੰਡ ਦਾ ਪ੍ਰਭਾਵ ਹੋ ਸਕਦਾ ਹੈ। 27 ਤੇ 28 ਤਰੀਕ ਨੂੰ, ਯਾਨੀ ਕਿ ਅੱਜ ਤੇ ਕੱਲ੍ਹ ਲਈ ਜਿਹੜੀ ਇਹ ਅਪਡੇਟ ਹੈ, ਪੱਛਮੀ ਗੜਬੜੀ ਦਾ ਪ੍ਰਭਾਵ ਇਹਦੇ ਵਿੱਚ ਵੇਖਣ ਨੂੰ ਮਿਲ ਸਕਦਾ। ਪੰਜਾਬ, ਹਰਿਆਣਾ, ਦਿੱਲੀ NCR, Uttar Pradesh, Rajasthan, Madhya Pradesh ਤੱਕ ਜਿਹੜੇ ਹੈ ਇਹਦਾ ਪ੍ਰਭਾਵ ਹੋਏਗਾ ਪੱਛਮੀ ਗੜਬੜੀ ਦਾ। 27 ਜਨਵਰੀ ਨੂੰ ਜੰਮੂ ਕਸ਼ਮੀਰ, ਹਿਮਾਚਲ ਤੇ ਇਹਨਾਂ ਨਾਲ ਲੱਗਦੇ ਖੇਤਰਾਂ ਦੇ ਵਿੱਚ ਮੀਂਹ ਤੇ ਬਰਫ਼ਬਾਰੀ ਦੀ ਸੰਭਾਵਨਾ ਹੈ। ਸੋ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਤੇ ਉੱਤਰੀ ਰਾਜਸਥਾਨ ਦੇ ਵਿੱਚ ਵੀ ਹਲਕੀ ਬਾਰਿਸ਼ ਸੰਭਵ ਹੈ। ਸੋ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਪੈਨਸ਼ਨ ਦੀ, ਅੱਜ 27 ਜਨਵਰੀ 2026, ਦਿਨ ਮੰਗਲਵਾਰ, ਸਵੇਰ ਦੇ 9 ਵਜੇ ਤੱਕ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਨਾ ਪੈਨਸ਼ਨ ਜਾਰੀ ਹੋਣ ਦੀ ਕੋਈ ਸੂਚਨਾ ਹੈ ਤੇ ਨਾ ਕਿਸੇ ਜ਼ਿਲ੍ਹੇ ਦੇ ਵਿੱਚ, ਜਿੱਥੋਂ ਬਰਨਾਲੇ ਤੋਂ ਸਾਨੂੰ ਕਾਫੀ ਮੈਸੇਜ ਆ ਰਹੇ ਆ, ਉੱਥੇ ਹਾਲੇ ਪੈਨਸ਼ਨ ਜਾਰੀ ਨਹੀਂ ਹੋਈ ਹੈ ਅੱਜ ਸਵੇਰ ਤੱਕ। ਤੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਹਲਕੇ ਦੇ ਵਿੱਚ ਵੀ ਕੁਛ ਜਗ੍ਹਾ ਹਜੇ ਪੈਨਸ਼ਨ ਨਹੀਂ ਜਾਰੀ ਹੋਈ ਹੈ, ਉੱਥੋਂ ਵੀ ਅਪਡੇਟ ਨਹੀਂ ਹੈ। ਤਲਵੰਡੀ ਸਾਬੋ ਬਠਿੰਡਾ ਦੇ ਵਿੱਚ ਪੈਨਸ਼ਨ ਜਿੱਥੇ ਜਾਰੀ ਨਹੀਂ ਹੋਈ ਸੀ ਇਸ ਹਲਕੇ ਦੇ ਵਿੱਚ, ਉੱਥੇ ਪੈਨਸ਼ਨ ਜਾਰੀ ਹੋ ਗਈ ਹੈ। ਵਿਡੋ ਪੈਨਸ਼ਨ ਤੇ budhapa pension ਉੱਥੇ ਜਾਰੀ ਹੋ ਚੁੱਕੀ ਹੈ, ਹੈਂਡੀਕੈਪ ਪੈਨਸ਼ਨ ਵੀ ਜਾਰੀ ਹੋ ਗਈ ਹੈ ਤੇ ਉੱਥੇ ਲਾਭਪਾਤਰੀ ਜਿਹੜੇ ਨੇ ਆਪਣੇ ਖਾਤੇ ਚੈੱਕ ਕਰ ਸਕਦੇ ਨੇ। ਬਰਨਾਲੇ ਦੀ ਕੋਈ ਅਪਡੇਟ ਆਉਂਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਅੱਜ ਬੈਂਕਾਂ ਦੇ ਵਿੱਚ ਜਿਹੜੀ ਆ ਕੰਮ ਕਾਰ ਨਹੀਂ ਹੋਏਗਾ, ਸਟ੍ਰਾਈਕ ਹੜਤਾਲ ਕਰਕੇ ਅੱਜ ਬੈਂਕਾਂ ਦੇ ਮੁਲਾਜ਼ਮ ਹੈ ਜਿਹੜੇ ਉਹ ਛੁੱਟੀ 'ਤੇ ਨੇ। ਇਸ ਲਈ ਅੱਜ ਬੈਂਕਾਂ ਦੇ ਵਿੱਚ ਕੰਮ ਕਾਰ ਨਾ ਹੋਣ ਕਰਕੇ ਉਮੀਦ ਘੱਟ ਹੈ ਕਿ ਅੱਜ ਪੈਨਸ਼ਨ ਜਾਰੀ ਹੋਵੇ। ਬਾਕੀ ਸ਼ਾਮ ਦੀ ਵੀਡੀਓ ਦੇ ਵਿੱਚ ਮੁੜ ਕੇ ਲਾਈਵ ਆਵਾਂਗੇ ਤੇ ਤੁਹਾਨੂੰ ਜਿਹੜੀ ਆ ਜਾਣਕਾਰੀ ਉਪਲਬਧ ਕਰਾਵਾਂਗੇ। ਜੇਕਰ ਬਰਨਾਲੇ ਦੀ ਪੈਨਸ਼ਨ ਅਪਡੇਟ ਆਉਂਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਧੰਨਵਾਦ।